Sirhind floating restaurant, ਜੀ ਹਾਂ, ਤੁਸੀਂ ਦੇਖ ਸਕਦੇ ਹੋ ਸਰਹੰਦ Floating Restaurant. ਇਹ ਉਹ ਰੈਸਟੋਰੈਂਟ ਹੈ ਜੋ ਮੇਨ ਜੀਟੀ ਰੋਡ ਤੇ ਸਥਿਤ ਹੈ ਤੇ ਇਸ ਰੈਸਟੋਰੈਂਟ ਦੀ ਖਾਸੀਅਤ ਇਹ ਹੈ ਕਿ ਇਹ ਪਾਣੀ ਵਿੱਚ ਤੈਰਦਾ ਹੈ ਤੇ ਇਸ ਰੈਸਟੋਰੈਂਟ ਵਿੱਚ ਕਿਸੇ ਸਮੇਂ ਖੂਬ ਰੌਣਕਾਂ ਤੱਕ ਦੇਖਣ ਨੂੰ ਮਿਲਦੀਆਂ ਸਨ। ਇਸ ਰੈਸਟੋਰੈਂਟ ਦੇ ਵਿੱਚ ਖਾਸੀਅਤ ਗੱਲ ਇਹ ਰਹੀ ਕਿ ਇੱਥੇ ਅੰਮ੍ਰਿਤਸਰ ਤੋਂ ਲੈ ਕੇ ਦਿੱਲੀ ਅਤੇ ਦਿੱਲੀ ਤੋਂ ਲੈ ਕੇ ਅੰਮ੍ਰਿਤਸਰ ਤੱਕ ਆਉਣ ਵਾਲੇ ਸੈਲਾਨੀ ਅਤੇ ਯਾਤਰੂ ਇੱਥੇ ਰੁਕ ਕੇ ਇਸ ਫਲੋਟਿੰਗ ਰੈਸਟੋਰੈਂਟ ਵਿੱਚ ਖਾਣ ਪੀਣ ਦਾ ਖੂਬ ਆਨੰਦ ਮਾਣਦੇ ਸਨ।
ਅੱਜ ਅਸੀਂ ਸਰਹੰਦ ਗੋਬਿੰਦਗੜ੍ਹ ਰੋਡ ਤੇ Floating Restaurant ਹੈ ਜੋ, ਉਹਦੇ ਸਾਹਮਣੇ ਖੜ੍ਹੇ ਹਾਂ। ਇਸ ਰੈਸਟੋਰੈਂਟ ਦੀ ਬਹੁਤ ਹੀ ਤਰਸਯੋਗ ਹਾਲਾਤ ਨੇ। ਉੱਨੀ ਸੌ ਛਿਹੱਤਰ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਦਾ ਉਦਘਾਟਨ ਕਰਕੇ ਗਏ ਸੀ ਗਿਆਨੀ ਜੈਲ ਸਿੰਘ ਜੀ, ਔਰ ਉਸ ਤੋਂ ਬਾਅਦ ਜਿੰਨੀਆਂ ਵੀ ਸਰਕਾਰਾਂ ਆਈਆਂ ਉਹਨਾਂ ਨੇ ਆਪਣਾ ਯੋਗਦਾਨ ਇਹਨੂੰ ਚਲਾਉਣ ਵਿੱਚ ਪਾਇਆ, ਚਾਹੇ ਘਾਟੇ ਸੀ ਚਾਹੇ ਵਾਧੇ ਸੀ। ਮੈਨੂੰ ਯਾਦ ਹੈ ਸਾਹਿਬ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ 'ਚ, ਕਿਹੜੀ ਅਕਾਲੀ ਦਲ ਦੀ ਸਰਕਾਰ ਸੀ, ਸਾਹਿਬ ਸੋਹਣ ਸਿੰਘ ਠੰਡਲ ਟੂਰਿਜ਼ਮ ਮਿਨਿਸਟਰ ਸੀ, ਇੱਕ ਕਰੋੜ ਅਠੱਤੀ ਲੱਖ ਰੁਪਈਆ ਇਸ ਰੈਸਟੋਰੈਂਟ ਦੀ ਗ੍ਰਾਂਟ ਹੈ ਜਿਹੜੀ ਪੰਜਾਬ ਸਰਕਾਰ ਦੁਆਰਾ ਆਈ ਸੀ। ਔਰ ਉਹਦੇ ਵਿੱਚ ਆਹ ਜਿਹੜਾ ਸਾਹਮਣਾ ਰੈਸਟੋਰੈਂਟ ਹੈ, ਇਹ ਉਦੋਂ ਹਾਲ ਬਣਾਇਆ ਗਿਆ ਸੀ ਇਹ, ਔਰ ਥੱਲੇ ਕਿਚਨ ਹੈ ਇਹਦਾ। ਇਹ ਹਾਲ ਬਣਾ ਕੇ ਇੱਥੇ ਇਹਦੇ ਵਿੱਚ ਯੋਗਦਾਨ ਪਾਇਆ ਅਕਾਲੀ ਦਲ ਦੀ ਸਰਕਾਰ ਨੇ। ਔਰ ਅੱਜ ਇਹ ਦੇਖੋ ਤੁਸੀਂ, ਥਾਂ ਥਾਂ ਤੇ ਕੰਡੇ ਵਾਲੀ ਤਾਰ ਲਾ ਕੇ, ਕੰਡੇ ਲਾ ਕੇ, ਝਾੜੀਆਂ ਸਿੱਟ ਕੇ ਇਹ ਬੰਦ ਕੀਤਾ ਹੋਇਆ। ਔਰ ਜਿਹੜਾ ਮੈਂ ਕਹਿੰਦਾ ਵੀ ਇਹ ਨਾਲ ਦੀ ਜਿਹੜਾ ਕੋਈ ਰੈਸਟੋਰੈਂਟ ਹੈ, ਇਹ ਪੰਜਾਬ ਹੀ ਕੀ ਹਿੰਦੁਸਤਾਨ 'ਚ ਇੱਦਾਂ ਦਾ ਰੈਸਟੋਰੈਂਟ ਨਹੀਂ। ਇਹ ਇੰਨਾ ਵਧੀਆ ਮਟੀਰੀਅਲ, ਔਰ ਦੇਖੋ ਛਿਹੱਤਰ ਤੋਂ ਅੱਜ ਪੰਜਾਹ ਸਾਲ ਹੋ ਗਏ, ਔਰ ਇਹਦੇ ਜਿਹੜੇ ਥੱਲੇ ਡਰੰਮ ਨੇ ਉਸ ਤਰ੍ਹਾਂ ਹੀ ਖੜ੍ਹੇ ਨੇ, ਕੋਈ ਇਹ 'ਚ ਲੀਕੇਜ ਨਹੀਂ, ਕੋਈ ਇਹਦੇ ਵਿੱਚ ਪਾੜ ਨਹੀਂ ਪਿਆ, ਕੋਈ ਗਲੇ ਨਹੀਂ ਇਹ। ਔਰ ਮੈਂ ਮੌਜੂਦਾ ਸਰਕਾਰ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਵੀ ਇਹਨੂੰ ਜਿਹੜੀਆਂ ਸਰਕਾਰੀ ਬਿਲਡਿੰਗਸ ਨੇ ਪੁਰਾਤਨ, ਅੱਜ ਇਹ ਪੁਰਾਤਨ ਦੇ ਟਾਈਮ 'ਚ ਆ ਗਿਆ, ਇਹਨੂੰ ਆਪਾਂ ਮੇਨਟੇਨ ਕਰੀਏ। ਇਹ ਰੈਸਟੋਰੈਂਟ ਹੈ ਜਿਹੜਾ, ਇਹਨੂੰ ਚਾਲੂ ਕਰੋ। ਨਾਲ ਹੀ ਇਹਦੇ ਕਮਰੇ ਨੇ, ਰਿਹਾਇਸ਼ੀ ਕਮਰੇ ਨੇ, ਕਿਉਂਕਿ ਇਹ ਹਾਈਵੇ 'ਤੇ ਹੈ, ਨੈਸ਼ਨਲ ਹਾਈਵੇ ਦੇ ਉੱਪਰ ਇਹ ਸਿਸਟਮ ਹੈ ਸਾਰਾ। ਇਹਦੇ ਜੇ ਆਪਾਂ ਰੈਸਟੋਰੈਂਟ ਦੇ ਨਾਲ ਨਾਲ ਕਮਰੇ ਵੀ ਚਾਲੂ ਕਰਾ ਲਈਏ, ਉਹਨਾਂ ਨੂੰ ਮੇਨਟੇਨ ਕਰੀਏ, ਬੜਾ ਵਧੀਆ ਇੱਕ ਆਮਦਨ ਦਾ ਜਿਹੜਾ ਸਾਧਨ ਹੈ ਉਹ ਬਣ ਸਕਦਾ ਹੈ। ਔਰ
ਹਾਂ ਬਿਲਕੁਲ, ਇਹ ਤਾਂ ਬਹੁਤ ਜ਼ਰੂਰੀ ਮਸਲਾ ਹੈ ਇਲਾਕੇ ਦਾ। ਬਾਹਰਲੇ ਲੋਕ ਵੀ ਆਉਂਦੇ ਆ ਇੱਧਰ, ਅੰਮ੍ਰਿਤਸਰ ਤੋਂ ਲੈ ਕੇ ਲੁਧਿਆਣੇ ਦੇ ਲੋਕ, ਜਲੰਧਰ ਦੇ, ਸਾਰੇ ਇੱਥੇ ਹੋ ਕੇ ਜਾਂਦੇ ਆ। ਪਿੱਛੇ ਤੁਹਾਨੂੰ ਪਤਾ ਜਦੋਂ ਅਟਲ ਬਿਹਾਰੀ ਵਾਜਪਾਈ ਜੀ ਸਾਡੇ ਪ੍ਰਾਈਮ ਮਿਨਿਸਟਰ ਸੀਗੇ, ਉਦੋਂ ਉਹਨਾਂ ਨੇ ਬੱਸ ਚਲਾਈ ਸੀ ਜਿਹੜੀ ਦਿੱਲੀ ਤੋਂ ਪਾਕਿਸਤਾਨ ਜਾਂਦੀ ਸੀਗੀ ਲਾਹੌਰ ਤੱਕ, ਅਤੇ ਲਾਹੌਰ ਤੋਂ ਫਿਰ ਇੱਥੇ ਜਾਂਦੀ ਸੀਗੀ। ਉਹ ਇੱਥੇ ਜਾਂਦੇ ਆਉਂਦੇ ਰੁਕ ਕੇ ਬ੍ਰੇਕਫਾਸਟ ਕਰਕੇ ਜਾਂ ਖਾਣਾ ਖਾ ਕੇ ਜਾਇਆ ਕਰਦੇ, ਬੜਾ ਕੁਛ ਸੀ ਇੱਥੇ। ਪਤਾ ਨਹੀਂ ਹੁਣ ਜਦ ਦੀ ਇਹ ਸਰਕਾਰ ਬਣੀ ਹੈ, ਉਦੋਂ ਦਾ ਇਹਨਾਂ ਨੇ ਕੋਈ ਗੌਰ ਨਹੀਂ ਕਰੀ। ਉਹ ਤਾਂ ਬੜੀਆਂ ਕਹਿੰਦੇ ਜੀ ਅਸੀਂ ਕਰ ਰਹੇ ਹਾਂ, ਵਾਅਦੇ ਬੜੇ ਕਰੇ, ਨਹੀਂ ਪੂਰਾ ਹੋਇਆ। ਤੋ ਆ ਇਹ ਸਾਰਾ ਜਿਹੜਾ ਹੈ ਹੁਣ ਦੇਖੋ Floating Restaurant ਮੇਰੇ ਯਾਦ ਆ ਉਦੋਂ ਸਾਡੇ ਦੇਸ਼ ਦੇ ਜਿਹੜੇ ਦੋ ਵਾਰੀ ਰਾਸ਼ਟਰਪਤੀ ਵੀ ਰਹੇ ਹੈ, ਪੰਜਾਬ ਦੇ ਮੁੱਖ ਮੰਤਰੀ ਹੈ ਗਿਆਨੀ ਜੈਲ ਸਿੰਘ ਜੀ, ਉਹਨਾਂ ਦਾ ਬੜਾ ਇੰਟਰਸਟ ਸੀਗਾ ਟੂਰਿਜ਼ਮ ਦੇ ਵੱਲ। ਇਹ ਉਹਨਾਂ ਨੇ ਉਦੋਂ ਬਣਾਇਆ ਸੀਗਾ, ਬਹੁਤ ਵਧੀਆ, ਬੜਾ ਜੀਅ ਲੱਗਦਾ ਤਾ, ਬੜੀ ਦੂਰ ਦੂਰ ਤੋਂ ਲੋਕ ਆਉਂਦੇ ਤੇ। ਇਸ ਕਰਕੇ ਮੈਂ ਵੀ ਇਹ ਪੁਰਜ਼ੋਰ ਕਰਦਾ ਸਰਕਾਰ ਨੂੰ ਵੀ ਇੱਧਰ ਧਿਆਨ ਦਿੱਤਾ ਜਾਵੇ। ਟੂਰਿਜ਼ਮ ਵੱਲ ਤਾਂ ਹਮੇਸ਼ਾ ਸਰਕਾਰ ਦਾ ਪਹਿਲਾਂ ਚਾਹੀਦਾ ਤਾਂ ਕਿ ਲੋਕ ਆਉਣ। ਆਉਣ ਵਾਲੇ ਪੰਜਾਬ ਦਾ ਨਾਂ ਪੂਰੀ ਦੇਸ਼ 'ਚ ਨਹੀਂ, ਪੂਰੇ ਦੁਨੀਆ 'ਚ ਨਾਂ ਹੈ ਪੰਜਾਬ ਦਾ। ਹਰ ਬੰਦਾ ਇੱਥੇ ਜਾਂਦਾ ਜਾਂਦਾ ਇੱਥੇ ਰੁਕ ਕੇ ਜਾਵੇ, ਜਿਹੜਾ ਵੀ ਆਵੇ, ਜਿਹੜੇ ਬਾਹਰ ਜਾਏ ਗਏ ਵੇ ਮੁਲਕਾਂ 'ਚ, ਚਾਹੇ ਕੋਈ ਕੈਨੇਡਾ ਚਾਹੇ ਆਸਟ੍ਰੇਲੀਆ, ਜਦੋਂ ਵੀ ਉਹ ਆਉਂਦੇ ਇੱਥੇ ਅੰਮ੍ਰਿਤਸਰ ਜਾਂ ਜਲੰਧਰ ਜਾਂਦੇ ਆ ਤਾਂ ਉਹ ਇੱਥੇ ਜ਼ਰੂਰ ਰੁਕ ਕੇ ਜਾਂਦੇ ਆ।
ਮਤਲਬ ਰਸਤਾ ਵੀ ਨਹੀਂ ਹੈ ਜੋ ਰਸਤਾ ਰਸਤਾ
ਹੈ ਸਭ ਕੁਛ ਮਨ ਜਦੋਂ ਸੋਚ ਵਧੀਆ ਹੁੰਦੀ ਹੈ ਨਾ ਤਾਂ ਰਸਤੇ ਬਣ ਜਾਂਦੇ। ਸਰਕਾਰਾਂ ਨੇ ਬੜਾ ਕੁਛ ਕਰ, ਸਰਕਾਰਾਂ ਬਹੁਤ ਕੁਝ ਕਰ ਸਕਦੀ।
ਠੀਕ।
ਇਹ ਸਾਰਾ ਸਰਕਾਰ ਨੂੰ ਚਾਹੀਦਾ ਇਹ 'ਤੇ ਸਪੈਸ਼ਲ ਧਿਆਨ ਦੇਵੇ। ਐਡਮਿਨਿਸਟ੍ਰੇਸ਼ਨ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੀ ਜ਼ਿੰਮੇਵਾਰੀ ਲਾ ਕੇ ਇਹਨਾਂ ਨੂੰ ਜੋ ਵੀ ਹੈ ਨਾ ਰਾਹੀਂ ਕਰਵਾਵੇ, ਕਹੇ ਵੀ ਇਹਦਾ ਨੱਕ ਬਣਾਓ, ਜੋ ਵੀ ਹੈ ਇਹਨੂੰ ਚਾਲੂ ਕਰੋ। ਤੇ ਜਿਹੜੇ ਇੱਥੇ ਮੁਲਾਜ਼ਮ ਮਲੂਜ਼ਮ ਆ, ਉਹਨਾਂ ਦਾ ਵੀ ਇਹਨਾਂ ਨੂੰ ਮਸਲਾ ਸੈੱਟ ਕਰਨਾ ਚਾਹੀਦਾ। ਅੱਗੇ ਸਾਰਾ ਕੁਛ ਥਾ, ਇੱਥੇ ਰਹਿਣ ਲਈ ਵੀ ਕਮਰੇ ਸੀਗੇ, ਤਣੀ ਹਰ ਤਰ੍ਹਾਂ ਦਾ ਖਾਣ ਪੀਣ ਦਾ ਇੱਥੇ ਆ ਕੇ ਬੰਦੇ ਬੈਠਦੇ, ਬੜਾ ਇੰਜੋਏ ਕਰਦੇ ਸੀ। ਸੋ ਇਸ ਕਰਕੇ ਮੈਂ ਤਾਂ ਇਹੀ ਕਹਾਂਗਾ ਸਰਕਾਰ ਨੂੰ, ਭਗਵੰਤ ਮਾਨ ਜੀ ਮੁੱਖ ਮੰਤਰੀ ਨੇ, ਵੀ ਇਹ ਟੂਰਿਜ਼ਮ ਵੱਲ ਵੀ ਧਿਆਨ ਦੇਣ।
ਉਹ ਸੜਕ ਬਣ ਕਰਕੇ, ਫਲਾਈਓਵਰ ਬਣ ਕਰਕੇ ਥੋੜ੍ਹਾ ਜਿਹਾ ਪਿੱਛੇ ਰਹਿ ਗਿਆ ਔਰ ਅਸੀਂ ਇਹਦੀ ਪਿੱਛੇ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਨੇ ਲੀਜ਼ 'ਤੇ ਦਿੱਤਾ ਸੀ, ਇਹਦੀ ਐਡ ਕੀਤੀ ਸੀ ਔਰ ਉਹ 'ਚ ਕੋਈ ਟੈਕਨੀਕਲ ਪ੍ਰੋਬਲਮ ਆ ਗਈ। ਇਹਨੂੰ ਬਹੁਤ ਛੇਤੀ ਹੱਲ ਕਰਕੇ ਅਸੀਂ ਬਹੁਤ ਛੇਤੀ ਲੋਕਾਂ ਦੇ ਸਪੁਰਦ ਕਰਾਂਗੇ। ਇੱਥੇ ਵਧੀਆ ਜਿਵੇਂ ਪਹਿਲਾਂ ਚੱਲਦਾ ਸੀ ਉਸ ਤਰ੍ਹਾਂ ਦਾ, ਔਰ ਜੇ ਮੋਡੀਫਾਈ ਕਰਨਾ ਪਿਆ ਕੁਛ ਤਾਂ ਮੋਡੀਫਾਈ ਕਰਕੇ ਲੋਕਾਂ ਦੇ ਸੇਵਾ ਵਿੱਚ ਹਾਜ਼ਰ ਕਰਾਂਗੇ।
ਕਿੰਨੇ ਕੁ ਦੇਰ ਤੱਕ ਸੰਭਾਵਨਾ ਆ ਜੀ ਇਹਦੀ?
ਦੇਖੋ, ਬਹੁਤ ਛੇਤੀ ਦਾ ਮਤਲਬ ਇਹ ਹੈ ਕਿ ਇਹ ਜਿਹੜਾ ਪ੍ਰੋਸੈਸ ਚੱਲ ਰਿਹਾ ਹੈ, ਜਿਹੜੇ ਇਹਨੂੰ ਲੀਜ਼ 'ਤੇ ਦੇਣ ਦਾ ਉਹ ਪ੍ਰੋਸੈਸ ਚੱਲ ਰਿਹਾ ਹੈ, ਉਹ ਜਿੱਦਣ ਕੰਪਲੀਟ ਜਿਹੜਾ ਟਾਈਮ ਲੱਗਦਾ ਹੈ, ਤੁਹਾਨੂੰ ਪਤਾ ਜੇ ਟੈਂਡਰ ਹੈ ਤਾਂ ਉਹਨੂੰ ਵੀ ਟਾਈਮ ਲੱਗਦਾ, ਪਰ ਬਹੁਤ ਛੇਤੀ ਦਾ ਮਤਲਬ ਇਹ ਹੈ ਕਿ ਅਸੀਂ ਵਿਦਇਨ ਸਿਕਸ ਮੰਥ ਇਹ ਲੋਕਾਂ ਦੇ ਸੇਵਾ ਵਿੱਚ ਹਾਜ਼ਰ ਕਰਾਂਗੇ।
ਹੂੰ। ਸੋ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਜਿੱਥੇ ਇਸ ਰੈਸਟੋਰੈਂਟ ਨੂੰ ਜਲਦੀ ਚਾਲੂ ਕੀਤਾ ਜਾਵੇ, ਉੱਥੇ ਹੀ ਇਸ ਰੈਸਟੋਰੈਂਟ ਨੂੰ ਲੱਗਣ ਵਾਲਾ ਰਸਤਾ ਪੂਰੀ ਤਰ੍ਹਾਂ ਬਲੌਕ ਹੋ ਚੁੱਕਿਆ ਹੈ, ਕਿਉਂਕਿ ਇਸ ਰੈਸਟੋਰੈਂਟ ਦੇ ਉੱਪਰ ਮੇਨ ਓਵਰ ਬ੍ਰਿਜ ਬਣ ਚੁੱਕੇ ਹਨ। ਸੋ ਇਸ ਸੰਬੰਧ ਦੇ ਵਿੱਚ ਅਸੀਂ ਹਲਕਾ ਵਿਧਾਇਕ ਫਤਿਹਗੜ੍ਹ ਸਾਹਿਬ ਲਖਵੀਰ ਸਿੰਘ ਰਾਏ ਨਾਲ ਜਦੋਂ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਜਲਦ ਹੀ ਇਸ ਰੈਸਟੋਰੈਂਟ ਨੂੰ ਚਾਲੂ ਕਰਨ ਲਈ ਟੈਂਡਰ ਜਾਰੀ ਕਰ ਦਿੱਤੇ ਗਏ ਹਨ ਅਤੇ ਜਲਦ ਹੀ ਇਹ ਅ, ਜੋ ਰੈਸਟੋਰੈਂਟ ਹੈ ਮੁੜ ਚਾਲੂ ਹੋ ਜਾਵੇਗਾ। Jagdev Singh, Daily Post Punjab Haryana Himachal, Fatehgarh Sahib.